Next time no pressure right ball.
More more no pressure.
Pressurize match.
ਅੰਗਰੇਜ਼ੀ।
ਦੁਕਾਨ ਚੱਲ ਸਕਦਾ ਪ੍ਰੈਸ਼ਰ ਏਡੇ ਏਡੇ।
ਹਾਂ।
ਵੱਡੇ ਪਲੇਅਰ ਆ ਨਾ, ਵੱਡੇ ਪਲੇਅਰ ਚੱਲ ਜਾਂਦੇ।
ਇਹ- ਇਹਨੇ ਪੰਜ ਪੰਜ ਵਾਲੀ ਰੇਡਾ ਪ੍ਰੈਸ਼ਰ ਲਿਆ ਨਹੀਂ ਇਹਨੇ ਉਸਤਾਦ।
ਨਹੀਂ, ਜੱਫਿਆਂ ਦਾ ਘੱਟ ਫਰਕ ਨਹੀਂ, ਆਪਣੇ ਪੰਜ ਜੱਫਿਆਂ ਦਾ ਫਰਕ ਆ।
ਕਿੰਨੇ ਦਾ?
ਪੰਜ ਦਸ ਪੰਜ ਜੱਫੇ ਆ।
ਨਹੀਂ ਉਸਤਾਦ, ਤਿੰਨ ਦਾ।
ਪੰਜ ਹਾਫ ਟਾਈਮ ਤੋਂ ਬਾਅਦ ਉੱਧਰ ਜੱਫਾ ਦਸ ਕੀ ਦਾ।
ਇਧਰ ਆਪਾਂ ਤਿੰਨ ਲਾਏ ਨੇ ਉਦੋਂ ਬਾਅਦ।
ਪੰਜ, ਇੱਕ ਮਣੀ ਨੂੰ, ਇੱਕ ਚਿੱਤਪਾਲ ਨੂੰ, ਦੋ ਗੁਰਪ੍ਰੀਤ ਨੂੰ, ਇੱਕ ਰਾਜੂ ਨੂੰ।
ਹਾਂ।
ਯਾ ਨਾ ਮੈਂ ਕੱਲਾ ਕੱਲਾ ਗਿਣੀ ਬੈਠਾ। ਹੁਣ ਐ ਵੀ ਦੱਸਾਂ ਕਿਹਨੇ ਕਿਹਨੇ ਲਾਏ। ਇੱਕ ਲੱਖੇ ਚ ਮੈਨੇ ਰਾਜੂ ਨੂੰ।
ਲੱਖਾ ਚੀਮਾ ਕਿੱਥੇ ਆ ਉਰੇ?
ਲੱਖੇ ਨੇ ਕੋਨੇ ਆਪਣੇ ਦੂਜੇ ਉਹਨੇ ਲਾਇਆ ਰਾਜੂ ਨੂੰ।
ਕੋਠੇ ਜੱਟਾਂ ਨੇ। ਹਾਂ।
ਦੋ ਗੁਰਪ੍ਰੀਤ ਨੂੰ ਲਾਏ, ਯਾਦ ਨੇ?
ਹਾਂ।
ਇੱਕ ਮਣੀ ਨੂੰ ਲਾਇਆ ਮੈਂ।
ਹਾਂ।
ਇੱਕ ਲਾਇਆ ਉਹਨੇ ਕੋਠੇ ਜੱਟ ਵਾਲੇ ਨੇ ਚਿੱਤਪਾਲ ਨੂੰ ਮੇਰੇ ਤੇ।
ਚਿੱਤਪਾਲ, ਹਾਂ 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 ਹਾਂ।
ਤੇਤੀ ਤਰਤਾਲੀ।
ਤੇਤੀ।
ਪੰਜ ਜੱਫਿਆਂ ਦਾ ਫਰਕ ਸੀ ਪਰ ਘੱਟ ਬੋਲਿਆ। ਪੰਜ ਜੱਫਿਆਂ ਦਾ ਫਰਕ ਨਹੀਂ, ਆਪਣਾ ਤੇਤੀ ਤਰਤਾਲੀ ਪੁਆਇੰਟ ਸੀ।
ਉਹ ਫਿਰ ਕਾਪੀ ਇੱਕ ਲਾਸਟ ਨੂੰ ਆਏ, ਉਹਨੇ ਮੈਨੂੰ ਫੇਰ ਮੋੜਤਾ।
ਤੇਤੀ ਤਰਤਾਲੀ ਪੁਆਇੰਟ ਸੀ ਲਾਸਟ।
ਇਹਨੇ ਰੋਕਤਾ ਉਹ ਜਾਂਦਾ ਜਾਂਦਾ, ਮੈਂ ਇਹਨੂੰ ਕਿਹਾ ਮਾਂ ਉਹਨੂੰ ਪਾ ਲੈਣ ਦੇ।
ਉਹ
ਰਿਸਕ ਕਾਹਨੂੰ ਲੈਣਾ ਯਾਰ, ਕੀ ਪਤਾ ਟਾਈਮ ਦਾ ਕਲੀਅਰ ਤਾਂ ਹੈ ਨਹੀਂ।
ਸੌਖਾ ਦਾ ਮੁੜਦਾ, ਜੇ ਜਾਵੇ ਤਾਂ ਮੁੜੇ, ਜਾਂਦਾ ਹੀ ਨਹੀਂ ਭੈਣ ਦਾ ਕੂਕਾ ਮਰਵਾਈ ਜਾਂਦਾ, ਰੌਲਾ ਪਵਾਈ ਜਾਂਦਾ ਯਾਰ।
ਰੇਡ
ਉਹ ਨਹੀਂ ਪਤਾ ਕੀ ਆ, ਜੱਫਾ ਖਾ ਜੂ, ਪਰ ਜਿਹੜੀ ਜਾਫੀ ਕੂਕ ਮਾਰਦੇ ਆਪਣੇ ਰੈਡਰ ਤੇ, ਮੈਨੂੰ ਨਹੀਂ ਵਧੀਆ ਲੱਗਦੀ।
ਅੱਜ ਤੱਕ ਸਾਲਾ ਆਪਣੇ ਬੜਾ ਉੱਪਰ ਹੈ, ਉਹ ਲੱਗਦਾ ਵੀ ਜਦੋਂ ਆਪਾਂ ਹਾਕ ਮਾਰ ਕੇ ਕਬੱਡੀ
ਫਰੰਟ ਤੇ ਰੱਖ
ਪੰਜ ਜੱਫਿਆਂ ਦਾ ਫਰਕ ਆਪਣਾ ਨੰਬਰ ਉਹ ਸਹੀ ਹੈ ਤਰਤਾਲੀ ਤੇਤੀ, ਸਾਢੇ ਤਰਤਾਲੀ ਤੇਤੀ ਪੁਆਇੰਟ ਆ।
Okay okay sir.
You know bro.
ਲੱਗ ਹੋ ਗਈ ਜਮੀ।
ਮੇਰੀ ਗੱਲ ਸੁਣ ਜਾਣ, ਤੂੰ ਫੁੱਦੂ ਕੰਮ ਤਾਂ ਤੂੰ ਕਰਦਾ ਉਹਨੂੰ।
ਨਹੀਂ, ਮੇਰੀ ਗੱਲ ਮੇਰੀ ਗੱਲ ਸੁਣ, ਬੰਨੀ ਦੀ ਲਾਲ ਪੱਟੇ ਨਾਲ ਬੰਨੀ ਦੀ, ਜਾਂ ਸਿੱਧੂ ਦੀ ਕੈਂਚੀ ਪੱਟ ਕੇ ਆਇਆ ਨਾ, ਉਹ ਖੁੱਲ ਗਈ।
ਓਏ ਆ ਦੋਏ ਉਂਗਲਾਂ ਬੰਨਿਆ ਕਰ ਆਪਸ ਚ ਆ ਜਿਹੜੀ।
ਡਾਰਲਿੰਗ, ਦੋਹੇ ਬੰਨੀ ਹੈ ਤੇ ਸਾਰਾ ਕੁਝ ਉੱਪਰ ਉੱਪਰ ਚਿੱਟੀ ਪੱਟੀ ਬੰਨ ਕੇ ਉੱਪਰ ਦੀ ਲਾਲ ਲਾ ਕੇ ਗਈ। ਸਿੱਧੂ ਦੀ ਕੈਂਚੀ ਪੱਟ ਕੇ ਆਇਆ, ਉਦੋਂ ਖੁੱਲ ਗਈ।
ਹੁਣ ਸਾਨੂੰ ਪਾਉਣੀ ਪੈਣੀ ਆ।
ਹੈਗੀ ਬੈਂਡੀ, ਉਹ ਬੈਂਡੇਜ ਪਈ ਆ ਜਦੋਂ ਇਹਨਾਂ ਨਾਲ ਜਿਹੜੀ ਪਹਿਲਾਂ ਆਪਾਂ ਟੀਮ ਮੈਚ ਸੈਮੀ ਜਾਂ ਕੁਆਟਰ ਚ ਹਰਾਈ ਆ ਤੇ ਉਹਨਾਂ ਨਾਲ ਮੈਚ।
ਗੋਰੇ ਹੋਰਾਂ ਨਾਲ।
ਹਾਂ, ਗੋਰੇ ਨਾਲ।
ਨਹੀਂ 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 ਨਹੀਂ, ਗੋਰੇ ਉਹਨਾਂ ਨਾਲ ਨਹੀਂ, ਦੂਜੀ ਨਾਲ।
ਉਹ ਰੂਬੀ ਤਾਂ ਹਰਾਤੇ।
ਨਹੀਂ ਨਹੀਂ, ਰੂਬੀ ਵੀ ਨਹੀਂ ਹੈ ਜਿੱਤੇ, ਉਹਨਾਂ ਨਾਲ ਫਾਈਨਲ ਆ।
ਰੂਬੀ ਉਹਨਾਂ ਨਾਲ।
ਰੂਬੀ ਹੋਣੀ ਨਹੀਂ ਜਿੱਤੇ।
ਉਹ ਰੂਬੀ ਨਹੀਂ ਹਾਰ ਗਏ।
ਰੂਬੀ ਹੋਣੀ ਅੱਜ ਹਾਰ ਗਏ।
ਜਿੱਤੇ ਆ।
ਉਹ ਰੂਬੀ ਤੇ ਜਿੱਤੇ ਆ। ਜਿੱਤੇ ਆ ਬਾਈ, ਬਾਮਾ ਲਾ ਉਹ ਤਾਂ
ਰਹੇ ਇਕੱਠੇ ਹੋਏ ਫਿਰਦੇ ਆ।
ਯਾਰ ਮੈਨੂੰ ਕਿਉਂ ਲੱਗਦਾ?
ਉਹ ਤਾਂ ਬਾਮ ਲਾ ਰਹੇ ਨੇ, ਉਹ ਦੇਖ।
ਉਹ ਅੱਛਾ।
ਉਹ ਚੱਲ ਰੂਬੀ ਉਹਨਾਂ ਨਾਲ ਆ ਯਾਰ।
ਰੂਬੀ ਉਹਨਾਂ ਨਾਲ।
ਆ ਸਾਨੂੰ ਕਹਿੰਦੇ ਦੇਖਨੇ ਮੈਚ ਮੁੱਕਲਾ। ਨਹੀਂ, ਇਹ ਤਾਂ ਆਪਣੇ ਦੋਹਰੇ। ਆਹੋ, ਉਹ ਸੈਮੀ ਤਾਂ ਖੇਡੀ ਕਦੀ ਕਿਹੜ ਪਾਇਆ ਨਾ।
ਇਹਨੂੰ ਬੁਲਾ ਲਾ।
ਕੱਪ ਚੱਕ ਲਿਆ।
ਉਸਤਾਦ, ਉਸਤਾਦ, ਇਹਨੇ ਕੱਪ ਚੱਕ ਲਿਆ ਸੀ ਤੂੰ ਸਟਾਪਰ।
ਟੋਪਰਾ ਤੂੰ ਕਰਨਾ।
ਗੱਲ ਨਹੀਂ, ਮੈਂ ਰੱਖ ਲੈਣਾ।
ਜਿਵੇਂ ਮੇਰੇ ਕੋਲੇ ਲੱਭੀ ਬੇਨੜੇ ਦਾ ਦੋ ਹਜ਼ਾਰ ਦਸ ਵਾਲਾ ਬੈਂਟ ਰੇਡਰ ਵਰਲਡ ਕੱਪ ਵਾਲਾ ਪਿਆ। ਮੈਨੂੰ ਆਇਆ ਘਰੇ, ਕਹਿੰਦਾ ਬਾਈ ਰੇਡਰ ਵੀ ਨਿਕਲ ਗਏ ਤੇ ਮੈਂ ਵਰਲਡ ਕੱਪ ਦਾ ਮੈਂ ਇੱਥੇ ਤਾਂ ਜਮੀ ਨਿਕਲ।
ਐਨੀ ਭਾਜੀ ਨਿਸ਼ਾਨੀ ਜੀ ਕੋਈ ਯਾਰ।
ਇੱਧਰ ਜੋਸ਼ ਆ ਗਿਆ ਆ, ਇੱਧਰ ਜੋਸ਼ ਆ ਗਿਆ, ਕਹਿੰਦੇ ਮੇਲੇ 'ਚ ਜੋਸ਼ ਆ ਗਿਆ ਇੱਧਰ ਕਬੱਡੀ ਦੇ ਕੇ ਆ। ਇਹ ਚੱਲ ਚੱਲ, ਪੰਦਰਾਂ ਸੈਕਿੰਡ ਰਹਿ ਗਏ, ਚੱਲ ਚੱਲ।
ਜੋ ਹੈ ਉਹ ਵੀ ਆਪਾਂ ਕਰ ਦਈਏ ਹੈਪੀ ਹੀਰ ਜੀ।
ਗੁਰੂ ਨਾਨਕ ਸੋਸਾਇਟੀ ਆਫ ਸਿੰਸਿਨੈਟੀ ਵੱਲੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਰੇ ਵਾਲਿਆਂ ਦੀ ਬਰਸੀ, ਚੁਹੱਤਰਵੀਂ ਬਰਸੀ ਮਨਾਈ ਜਾਊਗੀ ਅਠਾਈ, ਉਨੱਤੀ ਤੇ ਤੀਹ ਜੂਨ।
ਵਧਾਈਆਂ ਜੀ, ਵਧਾਈਆਂ।
ਆਪ ਸਭ ਨੂੰ ਸੱਦੇ ਦਿੱਤੇ ਜਾ ਰਹੇ ਨੇ।
ਵਧਾਈਆਂ ਕੋ ਸਾਹਿਬ।
ਵਧਾਈਆਂ ਹੋ ਗਈਆਂ।
ਛੱਬੀ ਤੇ ਗਲੈਡੀਏਟਰ ਸੰਦੀਪ ਨੰਗਲੰਬੀਆ ਕਬੱਡੀ ਕਲੱਬ ਬੇ ਏਰੀਆ ਦੀ ਟੀਮ ਦੇ ਪੁਆਇੰਟ ਰਹੇ ਆ ਸੈਂਤੀ। ਗਲੈਡੀਏਟਰ ਸੰਦੀਪ ਨੰਗਲੰਬੀਆ ਬੇ ਏਰੀਆ ਅੱਜ ਦੇ ਇਸ ਕਬੱਡੀ ਕੱਪ ਦੀ ਚੈਂਪੀਅਨ ਟੀਮ ਹੈ ਤੇ ਨਾਰਥ ਅਮਰੀਕਾ ਹਰਖੋਵਾਲ ਦੀ।